Chittarhar.
बसंती, जब तक तुम्हारे पांव चलेंगे तब तक फुल्लू की सांसें चलेंगी। नाच बसंती नाच।
ਉਹ ਮੈਨੂੰ ਬਸੰਤੀ ਵਾਲਾ ਨਹੀਂ ਆਉਂਦਾ, ਬੀਬੀ ਨੰਤੀ ਵਾਲਾ ਆਉਂਦਾ ਹੀ।
ਚੱਲ ਫਿਰ ਉਹ ਆਉਂਦੇ।
ਲੈ ਫਿਰ।
ਸਿਰਾ ਹੈ ਯਾਰ, ਸਿਰਾ ਸਿਰਾ ਕਰਾ ਰਿਹਾ ਪੂਰਾ ਸਿਰਾ ਹੈ।
ਓਏ, ਇਹ ਕੀ ਕੰਜਰਖਾਨਾ ਛੋਇਆ ਤੂੰ?
ਨਾ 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 ਪਾਪਾ, ਮਾਰੀ ਨਾ, ਮਾਰੀ ਨਾ, ਨਾ।
ਆਪਾਂ ਮਾਰੀ ਨਾ।
ਇਹ ਕੀ ਬਣ ਡਿਆ ਇਹ?
ਸਾਡੇ ਭਰਾ ਨੂੰ ਗੁੰਡਿਆਂ ਨੇ ਫੜ ਲਿਆ ਸੀ ਤੇ ਛਡਾਉਣ ਡੇ ਆ।
ਸਾਡੇ
ਓਏ, ਮੁਜਰਾ ਕਰ ਕਰਕੇ ਛਡਾਉਣ ਡਿਆ। ਓਏ ਤੂੰ ਉਹ ਫੁੱਲੂ, ਤੈਨੂੰ ਕਿੰਨੀ ਵਾਰੀ ਕਿਹਾ ਇਹਨਾਂ ਨਾਲ ਨਾ ਖੇਡਿਆ ਕਰ।
ਹਾਂ ਕਿੱਥੇ
ਨਲੀ ਤੈਨੂੰ ਪੂੰਝਣੀ ਨਹੀਂ ਆਉਣੀ ਤੇ ਕਿੱਡਾ ਧਰਮਿੰਦਰ ਬਣਿਆ। ਖੋਲ ਇਹਨੂੰ। ਓਏ, ਉਧਰ ਮਾਲ ਭੁੱਖਾ ਬੱਝਾ, ਤੂੰ ਇਹਨੂੰ ਬੰਨ ਕੇ ਬੈਠਾ। ਉਹ ਪੱਠਾ ਦੱਥਾ ਵੀ ਲੈ ਆਇਆ ਕਰੋ ਟਾਈਮ ਨਾਲ।
ਲੈ ਆਵਾਂਗੇ, ਪਹਿਲਾਂ ਸਾਨੂੰ ਟੀ.ਵੀ ਤੇ ਲਾ ਕੇ ਦੇ।
ਟੀ.ਵੀ ਲੈ ਕੇ ਪਹਿਲਾਂ।
ਉਹ ਜਾ, ਪਹਿਲਾਂ ਮੰਜਾ ਫੜ ਕੇ ਲਿਆ, ਲਿਆ ਕੇ ਦੇਣਾ ਤੈਨੂੰ ਟੀ.ਵੀ। ਚੱਲ ਇਧਰੋਂ।
ਹਾਏ ਮੇਰੀ ਫਿੰਸੀ।
ਉਹ ਫਿੰਸੀਆਂ ਨਿਕਲਣੀਆਂ ਵਾ, ਖਾਂਡਣਾ ਦੇ ਮੂੰਹ ਭਰ ਛੱਡਦਾ ਵਾ।
ਖਾਣ ਦਾ ਮੂੰਹ ਪੱਟ ਨਾਮ ਬੱਚਿਆਂ ਲੜਦੇ।
ਮੁੜ ਕੇ ਰਾਤ ਨੂੰ ਆਂਦਾ ਮੇਰੇ ਚਮੂਣੇ ਲੜਦੇ ਆ। ਅਕਲ ਹੀ ਨਹੀਂ ਹੈਗੀ ਤੁਹਾਨੂੰ ਕਿਤੇ।
ਪਾਪਾ ਬਹਿ ਜਾ।
ਓਏ ਭੂੰਡਿਆ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਫਿਲਮਾਂ ਫੁਲਮਾਂ ਨਾਲ ਖਹਿੜਾ ਛੱਡ ਦੇ ਤੇ ਵਿਆਹ ਵਿਊਹ ਦੇ ਬਾਰੇ ਸੋਚੋ।
ਮਰ ਗਿਆ, ਮਰ ਗਿਆ, ਛੱਡ ਦੇ। ਵਿਆਹ ਦੇ ਬਾਰੇ ਸੋਚਿਆ।
ਵਿਆਹ ਜਦੋਂ ਮਰਜ਼ੀ ਕਰ ਦੋ, ਮੈਂ ਪਾਪਾ ਤਿਆਰ ਹੀ ਆ।
ਪਿਆ
ਉਹ ਤੇਰੀ ਨਹੀਂ ਗੱਲ ਕਰਨ ਡਿਆ, ਮੈਂ ਆਪਣੀ ਗੱਲ ਕਰਨ ਡਿਆ।
ਆਪਣੀ ਗੱਲ ਕਰਨਾ।
ਉਹ ਵੇਖ ਕਦੋਂ ਦੀ ਤੁਹਾਡੀ ਮਾਂ ਮਰੀ ਆ। ਉਹ ਮੈਂ ਤੇ ਉਦੋਂ ਦਾ ਲੰਗੀ ਡਹਿਰੀ ਤੁਰਿਆ ਫਿਰਨ ਡਿਆ ਵਾਂ।
ਉਹ ਤੈਨੂੰ ਕਿੱਥੋਂ ਲੱਭ ਦਈਏ, ਤੇਰੇ ਨਾਪ ਦੀ ਨਹੀਂ ਲੱਭਣੀ ਹੁਣ ਕੋਈ ਵੀ।
ਹਾਂ,
ਓਏ ਨਾਪ ਨੂੰ ਗਾੜੀ ਕਪੂਈ ਲੈਣ ਜਾਣੀ।
ਪਾਪਾ ਵੈਸੇ ਤੈਨੂੰ ਸੰਗ ਸੁੰਗ ਆਉਂਦੀ ਆ ਕਿ ਨਹੀਂ?
ਸੰਗ ਸੁੰਗ ਨਹੀਂ ਆਉਂਦੀ।
ਜਵਾਨ ਮੁੰਡਿਆਂ ਦੇ ਸਾਹਮਣੇ ਤੂੰ ਆਪਣੇ ਵਿਆਹਾਂ ਦੀਆਂ ਗੱਲਾਂ ਕਰਨ ਡਿਆ।
ਜਵਾਨ ਮੁੰਡੇ ਸਾਹਮਣੇ।
ਓਏ ਭੂੰਡਿਆ, ਉਹ ਮੈਂ ਵੀ ਤੁਹਾਡੇ ਨਾਲ ਦਿਲ ਪਰਚਾਵਾ ਹੀ ਕਰਨ ਡਿਆ। ਉਹ ਤੁਹਾਡੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ ਕੋਈ ਵੀ।
ਹਾਂ, ਕੋਈ ਨਹੀਂ ਸਕਦਾ ਫਿਰ।
ਪਾਪਾ ਇੱਕ ਸਕੀਮ ਹੈਗੀ ਆ।
ਉਹ ਕਿਹੜੀ?
ਪਾਪਾ ਫੁੱਲੂ ਦਾ ਵਿਆਹ ਕਰ ਦਈਏ ਤੇ ਦਾਜ ਚ ਟੀ.ਵੀ ਮੰਗ ਲਾਂਗੇ।
ਦਾਜ ਚ ਟੀ.ਵੀ? ਉਹ ਇਹ ਗਾੜੀ FCI ਚ ਲੱਗਾ ਵਾ। ਉਹ ਨਾਲੇ ਦਾਜ ਵਾਲੀ ਲਾਹਨਤ ਨਹੀਂ ਖੱਟਣੀ ਆਪਾਂ। ਉਹ ਨਾ ਮੈਂ ਹੀ ਦਾਜ ਲਿਆ ਸੀ ਤੇ ਨਾ ਮੈਂ ਆਪਣੇ ਮੁੰਡਿਆਂ ਦਾ ਹੀ ਲੈਣਾ ਵਾ।
ਮੁੰਡਿਆਂ ਨੂੰ ਲੈ ਆਉਂਦਾ। ਠੀਕ ਹੈ।
ਪਾਪਾ ਫਿਰ ਆਪਾਂ ਟੀ.ਵੀ ਕਿੱਦਾਂ ਲੈਣਾ ਵਾ?
ਓਏ ਅੱਗ ਲੱਗੀ ਤੁਹਾਨੂੰ ਟੀ.ਵੀ ਦੀ।
ਟੀ.ਵੀ ਦੇਖ ਲੱਗੇ।
ਉਹ ਰੇਡੀਓ ਸੁਣੋ ਆ, ਮੈਨੂੰ ਸਾਰੀ ਜ਼ਿੰਦਗੀ ਹੋ ਗਈ ਮੈਂ ਰੇਡੀਓ ਹੀ ਸੁਣਿਆ ਵਾ।
ਰੇਡੀਓ ਸੁਣਾ।
ਤੇ ਹੁਣ ਰੇਡੀਓ ਤੇ ਬੈਠੇ ਰਹੀਏ, ਮਾਸਾ ਗਾਂਹ ਵੀ ਵਧੀਦਾ ਹੁੰਦਾ ਵਾ।
ਰੇਡੀਓ ਤੇ ਬੈਠੇ
ਟੀ.ਵੀ ਤੇ ਪਤਾ ਕਿੰਨਾ ਕੁਝ ਆਉਂਦਾ ਵਾ, ਖਬਰਾਂ ਆਉਂਦੀਆਂ, ਫਿਲਮਾਂ ਆਉਂਦੀਆਂ, ਨਾਟਕ ਆਉਂਦੇ, ਮੰਡੀਆਂ ਦੇ ਭਾਅ ਤੇ ਨਾਲੇ ਗਾਣੇ ਵੀ ਆਉਂਦੇ।
ਕਿੰਨਾ ਕੁਝ ਆਉਂਦਾ, ਫਿਲਮਾਂ ਆਉਂਦੀਆਂ,
ਓਏ ਫੁੱਲੂਆ ਆਪਾਂ ਕੀ ਨਾਂ ਲੈਂਦੇ ਨੇ?
ਗਾਣੇ ਆਉਂਦੇ ਆ।
ਪਾਪਾ CHITTARHAR ਵੀ ਆਉਂਦਾ ਈ।
ਚਿੱਤਰ
ਓਏ ਵਿਖਾਵਾਂ ਤੁਹਾਨੂੰ ਚਿੱਤੜ ਹਾਲ? ਉਹ ਵੇਖਿਓ ਕਿਤੇ ਮੇਰੇ ਕੋਲ ਚਿੱਤਰ ਲਾਲ ਨਾ ਕਰਾ ਲਿਓ। ਉਹ ਨਾਲੇ ਤੁਹਾਡੇ ਚਾਚੇ ਵੱਲ ਹੈਗਾ ਤਾਂ ਹੈਗਾ ਟੀ.ਵੀ, ਉਧਰ ਮਰਿਆ ਕਰੋ ਜਾ ਕੇ।
ਅਸੀਂ ਨਹੀਂ ਜਾਣਾ ਚਾਚੇ ਚੂਚੇ ਵੱਲ, ਥੋੜੇ ਹੋਣੀ ਮਾਂ ਜਾ ਪਤਾ ਕਿੰਨਾ ਕਰਦੇ ਟੀ.ਵੀ ਦਾ, ਨਾਲੇ ਚੰਗੇ ਲੱਗੀਦਾ ਸ਼ਰੀਕਾਂ ਘਰੇ ਟੀ.ਵੀ ਵੇਂਦੇ।
ਮਾਨ ਕਰਦੇ ਸ਼ਰੀਕਾ ਕਰਤੀ ਵੇਂਦੇ, ਸ਼ਰੀਕਾ ਵੱਲ ਜਾਣਾ।
ਅਸੀਂ ਨਹੀਂ ਜਾਣਾ ਸ਼ਰੀਕਾਂ ਵੱਲ।
ਉਹ ਤੁਹਾਨੂੰ ਕੌਣ ਕਹਿੰਦਾ ਸ਼ਰੀਕ ਆ? ਓਏ ਉਹ ਕਾਲਾ ਭਰਾ ਵਾ ਮੇਰਾ, ਤੁਹਾਡਾ ਚਾਚਾ ਵਾ।
ਕਾਲਾ ਭਰਾ ਚਾਚਾ ਤਾਂ ਹੀ ਸਾਨੂੰ ਬਿਠਾ ਦਿੰਦੇ, 100 ਕੰਮ ਕਰਾਉਂਦੇ,
ਚਾਚਾ ਤੇ ਤਾਈਓ ਸਾਨੂੰ ਭੁੰਜੇ ਬਿਠਾ ਦਿੰਦੇ ਆ, ਨਾਲੇ 100-100 ਕੰਮ ਕਰਾਉਂਦੇ ਆ।
ਤੇ ਤੁਸੀਂ ਘਸ ਜਾਂਦੇ ਜੇ ਕੰਮ ਕਰਦੇ, ਫਿਰ ਕੀ ਹੋ ਗਿਆ ਆ?
ਫਸ ਜਾਂਦੇ। ਸਹੀ ਗੱਲ ਹੈ।
ਨਾਲੇ ਤੁਹਾਨੂੰ ਸ਼ਰੀਕਾਂ ਵਾਲੀਆਂ ਗੱਲਾਂ ਕੌਣ ਕਹਿੰਦਾ ਵਾ?
ਸ਼ਰੀਕਾਂ ਦੀ ਗੱਲ ਕਰਦੇ ਨੇ, ਸਿਆਣੇ ਨੇ,
ਅਸੀਂ ਕਿਹੜਾ ਪੱਲਿਓਂ ਕਿੰਨੇ ਆ, ਸਿਆਣੇ ਹੀ ਆਂਦੇ ਆ।
ਓਏ ਸਿਆਣਿਆਂ ਦੀਆਂ ਸਾਰੀਆਂ ਗੱਲਾਂ ਨਹੀਂ ਮੰਨੀ ਦੀਆਂ ਹੁੰਦੀਆਂ।
ਸਿਆਣੇ ਸਾਰੀ ਗੱਲ ਮੰਨੀ।
ਉਹ ਜਿੱਥੇ ਆਪਣੇ ਭੈਣ ਭਰਾ ਖਲੋ ਜਾਂਦੇ ਆ ਨਾ, ਉੱਥੇ ਬਗਾਨਾ ਨਹੀਂ ਖਲੋਂਦਾ ਕੋਈ ਵੀ।
ਉੱਥੇ ਬਗਾਨਾ ਨਹੀਂ ਖੜਦਾ। ਸਹੀ ਗੱਲ ਹੈ।
ਉਹ ਨਾਲੇ ਕਿਸੇ ਨੂੰ ਆਪਣਾ ਬਣਾਉਣ ਲਈ ਨਾ ਪਹਿਲਾਂ ਉਹਦੇ ਬਣਨਾ ਪੈਂਦਾ ਵਾ।
ਲਈ ਨਾ ਬਰਾਬਰ ਬਣਨਾ ਪੈਂਦਾ ਬਿਲਕੁਲ।
ਅਸੀਂ ਤੇ ਬਥੇਰਾ ਬੰਦੇ ਉਹਨਾਂ ਦੇ, ਉਹ ਹੀ ਨਹੀਂ ਸਾਡੇ ਬੰਦੇ।
ਹਾਂ,
ਨਾਲੇ ਪਾਪਾ ਜਦੋਂ ਕੋਈ ਸਹਿੰਦਿਆਂ 'ਚ ਹੋ ਜੇ ਨਾ, ਮਾੜੇ ਬੰਦਿਆਂ ਨੂੰ ਘੱਟ ਹੀ ਪੁੱਛਦੇ ਹੁੰਦੇ ਆ।
ਘੱਟ ਪੁੱਛਦੇ ਆ।
ਉਹ ਇਹ ਗੱਲ ਆ, ਕੋਈ ਨਹੀਂ ਮੈਂ ਚੱਲਦਾ ਤੁਹਾਡੇ
ਆਹੋ
ਮੈਂ ਚੱਲਦਾ ਤੁਹਾਡਾ, ਚੱਲ ਬਈ।
ਨਾਲ, ਆਓ ਜਰਾ।
ਚੱਲ ਪਾਪਾ।
ਹੁਣੇ ਵੇਖ ਲੈਨੇ, ਇਹ ਕਿਹੜੀ ਗੱਲ ਆ।
ਹਾਂ,
ਲੈ ਦੇ ਟੈਲੀਵਿਜ਼ਨ ਵੇਖਣੇ CHITTARHAR ਚੰਨਾ, ਲੈ ਦੇ ਟੈਲੀਵਿਜ਼ਨ, ਵੇਖਣੇ ਚਿੱਤਰ ਹਾਰ ਪਾਪਾ, ਲੈ
ਚੱਲ ਚਿੱਤਰ ਆ। ਟੈਲੀਵਿਜ਼ਨ ਚਿੱਤਰਹਾਰ ਪਾਪਾ
ਉਹ ਤੁਰੇ ਚੱਲੋ, ਕਿਹੜੇ ਲੱਛਣ ਕਰਨ ਡਏ ਆ।
ਦੇ ਟੈਲੀ।
ਕਿਹੜੇ ਲੱਛਣ ਕਰਨ ਦੇ ਹੈ। ਆਹ ਲਾਈ ਬੈਠੇ ਟੀਵੀ ਓਏ। ਆ ਗਿਆ
ਪਾਪਾ ਚੰਦਰਕਾਂਤਾ ਲੱਗੀ
ਚੰਦਰਕਾਂਤ,
ਓਏ ਚਲੋ ਗਾ, ਮਾਮੇ ਬਣੇ ਚੰਦਰਕਾਂਤਾ ਦੇ।
ਚੰਦਰਕਾਂਤ
ਉਹ ਹਾਂ ਬਈ ਕਾਲਿਆ, ਕੀ ਬਣ ਡਿਆ ਵਾ?
ਬਾਨਾ ਕੀ ਆ ਭਾਊ?
ਕਰਨਾ ਕੀਤਾ ਮੁੰਡੇ ਬਹਿਣ ਦਾ ਪਤਾ ਨਹੀਂ
ਉਹ ਮੁੰਡਿਓ, ਬਹਿਣ ਦੋ ਆਪਣੇ ਤਾਏ ਨੂੰ।
ਉਹ ਚਲੋ ਚਲੋ। ਐ ਕਾਲਿਆ, ਲੱਗਦਾ ਲੱਗੀ ਛਿੜ ਛਿੜ, ਐਤਵਾਰ ਮਨਾਉਣ ਡਿਆ ਫਿਰ।
ਥੱਲੇ ਬੈਠੇ ਐ ਤਾਂ ਮੁੰਡਾ ਮੁੰਡਾ ਫੌਜੀ ਮੁੱਕਣ ਨਹੀਂ ਦਿੰਦਾ,
ਐਤਵਾਰ ਕੀ ਮਨਾਉਣਾ ਵਾ, ਮੁੰਡਾ ਫੌਜੀ ਆ, ਮੁੱਕਣ ਨਹੀਂ ਦੇਣ ਡਿਆ।
ਉਹ ਮੁੰਡਾ ਤੇ ਮੁੱਕਣ ਨਹੀਂ ਦੇਣ ਡਿਆ, ਪਰ ਜੇ ਤੂੰ ਸਵੇਰ ਤੋਂ ਪੀਣ ਲੱਗ ਪਿਆ ਨਾ ਤੇ ਤੂੰ ਮੁੱਕ ਜਾਣਾ ਹੀ।
ਤੂੰ ਮੁੱਕ ਜਾਣਾ।
ਉਹ ਨਾਲੇ ਕੱਲਿਆਂ ਪੀਣੀ ਤੇ ਉਦਾਂ ਬੜੀ ਹਾਨੀਕਾਰਕ ਹੁੰਦੀ ਆ, ਆਵਾਜ਼ ਹੀ ਮਾਰ ਲਈਦੀ ਹੁੰਦੀ ਕਿਸੇ ਨੂੰ।
ਹਾਂ, ਆਵਾਜ਼ ਮਾਰ ਲਈ ਇਹਦੀ।
ਓਏ ਆਹ ਕੀ ਘੋੜੇ ਜਿਹੇ ਭਜਾਈ ਜਾਣ ਡਏ।
ਉਹਨੂੰ ਕੋੜਾ ਬਣਾਈ ਬੈਠੇ, ਕੋੜਾ ਬਣਾਇਆ
ਵੇਖਦਾ ਵੱਡਿਆ। ਓਏ ਸਾਡੇ ਫੁੱਲੂ ਨੂੰ ਘੋੜਾ ਬਣਾਇਆ, ਬਾਦੇ ਮੈਂ ਵੀ ਬਣਾਉਣਾ।
ਓਏ ਪਤਾ ਰੌਲਾ ਆ ਨਾ ਪਾ, ਅਸੀਂ ਭਜਾ ਵੀ ਦੇਣਾ ਈ ਓ।
ਯਾਰ
ਕਿਉਂ ਅਸੀਂ ਵਾਰੀ ਨੀ ਲੈਣੀ?
ਇਹਨੇ ਮਾਰੇ ਨਹੀਂ
ਦੇਨੇ ਤੈਨੂੰ ਵਾਰੀ, ਅਸੀਂ ਨਹੀਂ ਵੇਖਣਾ ਪਾਪਾ ਭੂਪਾ।
ਉਹ ਮੁੰਡਿਓ, ਹੇਮਾ ਮਾਲਿਨੀ ਲਾਓ ਓਏ।
ਮੁੰਡਾ ਮਾਰਨ
ਉਹ ਤੁਹਾਨੂੰ ਕਿਹਾ ਹੇਮਾ ਮਾਲਿਨੀ ਲਾਓ।
ਉਹ ਪਾਪਾ ਤੈਨੂੰ ਕਿੱਥੋਂ ਲਾ ਦੀ ਇਹ ਮਾਮਾ ਲੈਣੀ? ਰੰਗੋਲੀ ਆਉਂਦੀ ਸੀ, ਉਹ ਲੰਘ ਗਈ ਆ।
ਉਹ ਮੈਨੂੰ ਨਹੀਂ ਪਤਾ, ਹੇਮਾ ਮਾਲਿਨੀ ਲਾਓ।
ਉਹ ਵਿਖਾ ਦੋ ਇਹਨੂੰ ਹੇਮਾ ਮਾਲਣੀ, ਮਰਨ ਲੱਗਾ ਜੇ। ਹੇਮਾ ਮਾਲਣੀ ਵਿਖਾਓ, ਹੇਮਾ ਮਾਲਣੀ ਵਿਖਾਓ। ਉਹ ਤੇਰੇ ਪਤਿਓਰੇ ਦੀ ਕੁੜੀ ਆ।
ਉਹ ਚੱਲ ਸ਼੍ਰੀ ਦੇਵੀ ਲਾ ਦੋ।
ਸਿਰੇ ਤੇ
ਉਹ ਚੁੱਪ ਕਰਕੇ ਪੈ ਜਾ ਉਹ ਸ਼੍ਰੀ ਦੇਵੂ।
ਪਾਪਾ ਆ ਗਈ ਚੰਦਰਕਾਂਤਾ ਕੈਦ ਕੀਤੀ।
ਚੰਦਰਕਾਂਤ,
ਹਾਂ ਕਿਉਂ ਵਿਖਾਈਏ ਨਾ ਆਪਣੇ ਪਾਪੇ ਨੂੰ, ਫੇਰ ਆ ਜਾਣੀ ਫੇਰ।
ਜਾ ਚੁੱਪ ਕਰਕੇ ਬਹਿ ਜਾ।
ਆ ਗਈ ਆ ਗਈ ਆ ਗਈ ਪਾਪਾ, ਆਈ ਚੰਦਰਕਾਂਤਾ ਕੈਦ ਕੀਤੀ ਆਈ।
ਉਹ ਕੈਦ ਕੀਤੀ ਯਾਰ, ਮੈਂ ਉਹਦੀ ਜ਼ਮਾਨਤ ਕਰਾਦਾ, ਲੱਗਦਾ ਚੰਦਰਕਾਂਤ ਵਾਲਾ। ਚੁੱਪ ਕਰਕੇ ਵੇਖ ਟੀਵੀ।
ਚੰਦਰਕਾਂਤ,
ਓਏ ਸ਼ਿਵਦਾਤਾ ਆ ਗਿਆ ਈ।
ਸ਼ਿਵਦੱਤ,
ਵੇਖੀ ਹੁਣ ਇਹਨੇ ਆਪਣੀ ਜ਼ੁਬਾਨ ਤੇ ਡੰਗ ਮਰਾਉਣਾ ਇਸ ਸੱਪ ਕੋਲੋਂ।
ਓ ਵੇਖੀ ਕਿਤੇ ਪਿੱਛੋਂ ਮੈਂ ਨਾ ਡੰਗ ਮਾਰਦਾ। ਉਹ ਲੈ ਚਮੂਰੀ ਆ ਗਈ ਓ।
ਚਮੂਰੀ,
ਓਏ
ਉਹ ਮਸ਼ਹੂਰੀ ਆ ਗਈ ਆ, ਮੈਂ ਵੀ ਆਉਂਦਾ ਜੇ, ਮਾੜੀ ਜਿਹੀ ਮਸ਼ਹੂਰੀ ਕਰ ਆਵਾਂ।
ਚਮੂਰੀ ਆ ਕਹਿੰਦਾ।
दूध की सफेदी निरमा से आए, गंदा भी कपड़ा खिल खिल जाए,
ਓਏ ਇਹ ਕੀ ਕਰਨ ਡਿਆ ਜੇ?
ਇਹ ਕਿਹੜਾ
ਟੇਕੇ ਬਹੁਤ ਟੇਕੇ।
सबकी पसंद ਨਿਰਮਾ।
ਤੁਹਾਨੂੰ ਮੈਂ ਕਹਿਣਾ ਚੁੱਪ ਕਰਕੇ ਵੇਖੋ ਟੀਵੀ, ਬੰਦੇ ਬਣੋ।
ਉਹ ਸੈਣੀ ਥੋੜੀ ਕੁ ਆਵਾਜ਼ ਤੇ ਵਧਾ
ਉਹ ਵਾਧੂ ਆਵਾਜ਼, ਤੂੰ ਬੋਲਾ ਵਾ।
ਕੀ ਬੋਲਾ
ਯਾਰ, ਵਧਾ ਦੇ ਆ ਥੋੜੀ ਕੁ।
ਓਏ ਅਸੀਂ ਜਿੰਨੀ ਮਰਜ਼ੀ ਆਵਾਜ਼ ਕਰੀਏ, ਟੀਵੀ ਸਾਡਾ ਕਿ ਤੁਹਾਡਾ?
ਸਾਡਾ ਰੋਣਾ
ਮੈਂ ਵੈਸੇ ਲਾ ਲਿਆ ਹਿਸਾਬ, ਤੇਰਾ ਦਿਲ ਵੀ ਥੋੜਾ ਹੀ ਆ।
ਥੋੜੇ ਆ।
ਉਹ ਥੋੜਾ ਨਹੀਂ, ਥੋੜਾ ਆ ਮੇਰਾ ਨਾਂ।
ਥੋੜਾ
ਓਏ ਇੱਕ ਤਾਂ ਤੇਰਾ ਨਹੀਂ ਪਤਾ ਲੱਗਦਾ, ਕਦੀ ਮੈਨੂੰ ਵਾਹ ਵਾਹ ਕਹੋ, ਕਦੀ ਮੈਨੂੰ ਥੋੜਾ ਕਹੋ। ਉਹ ਚੰਗੀ ਤਰ੍ਹਾਂ ਸਲਾਹ ਹੀ ਕਰ ਲਾ, ਕੀ ਕਹੀਏ ਤੈਨੂੰ।
ਆ ਵੇਲਾ ਤਾਇਆ ਕੀ ਜਾਂਦਾ ਈ।
ਉਹ ਠੀਕ ਕਹਿਣ ਡਿਆ ਵਾ, ਮੈਨੂੰ ਤੇ ਇੱਕ ਕਾਲੇ ਦੀ ਸਮਝ ਨਹੀਂ ਆਈ ਵੀ ਉਹਨੇ ਤੁਹਾਡੇ ਨਾਂ ਕੀ ਸੋਚ ਕੇ ਰੱਖਿਆ, ਕਿਸੇ ਦਾ ਨਾਂ ਸੈਣੀ, ਕਿਸੇ ਦਾ ਨਾਂ ਥੌੜਾ। ਉਹ ਏਡੇ ਕੀ ਲੈਂਟਰ ਭੰਨਦਾ ਰਿਹਾ ਸੀ ਉਹ।
ਸਹਿਣੀ
ਆ ਤੁਸੀਂ ਕੀ ਰੌਲਾ ਪਾਇਆ? ਇੱਧਰ ਸਟੇਸ਼ਨ ਹਿੱਲ ਗਿਆ ਜੇ।
ਓਏ ਯਾਰ ਓਏ ਉੱਤੋਂ ਚੱਕਾ ਹਿੱਲ ਕੇ ਆਉਣਾ ਈ, ਜਾ ਸਣੀ ਲਾ ਗਿਆ।
ਅਸੀਂ ਕਿਉਂ ਜਾਈਏ, ਆ ਜਾਣਗੇ ਜਿਹੜੇ ਵੇਖਣ ਆਏ ਆ।
ਆਹੋ
ਆ ਵੇਖਣਾ
ਹੁਣ ਤਾਂ ਨਹੀਂ ਰੌਂਦ ਮਾਰਨ ਦੇਣੇ, ਇੱਕ ਜਣਾ ਸਾਡਾ ਜਾਊ, ਇੱਕ ਤੁਹਾਡਾ।
ਇੱਕ ਸਿੱਧਾ ਕਿ ਸਾਡਾ
ਚੱਲ ਕੋਈ ਨਹੀਂ, ਜਾਓ ਜਾਓ ਜਾਓ, ਕੋਈ ਨਹੀਂ, ਲਾਓ।
ਜਾ ਬੋਲੋ ਤੂੰ ਜਾ ਜਾ ਗੁੱਲੂ ਜਾ।
ਜਾ ਗੁੱਲੂ ਜਾ।
ਮੈਂ ਕਿਹਾ ਤਾਇਆ ਤੁਸੀਂ ਕਦੋਂ ਕੁ ਲੈਣਾ ਟੀ.ਵੀ?
ਉਹ ਕਿਉਂ, ਤੂੰ ਪੈਸੇ ਦੇਣੇ ਆ?
ਉਹ ਮੈਂ ਤੇ ਉਦਾਂ ਪੁੱਛਣ ਡਿਆ ਵਾਂ ਕਿ ਅੱਜ ਕੱਲ੍ਹ ਤੇ ਸਾਰਿਆਂ ਦੇ ਘਰ ਟੀ.ਵੀ ਹੈਗਾ, ਵੈਸੇ ਕੋਈ ਨਗੱਲਾ ਹੀ ਬੰਦਾ ਹੋਊਗਾ ਜਿੰਨਾ ਘਰੇ ਟੀ.ਵੀ ਨਹੀਂ ਹੈਗਾ।
ਟੀਵੀ ਆ
ਹਾਂ ਪਾਪਾ, ਵੇਖ ਲੈ ਸ਼ਰੀਕਾ ਭਾਈਚਾਰਾ,
ਵੇਖ ਸ਼ਰੀਕਾ ਭਾਈ
ਉਹ ਵੇਖਣ ਹੀ ਡਿਆ। ਓਏ ਆਹ ਕਿਹਦਾ ਵਾ ਟੀਵੀ? ਆ ਮੇਰਾ ਹੀ ਆ।
ਇਹ ਤੇ ਮੇਰੇ ਭਾਪੇ ਦਾ ਵਾ, ਤੁਸੀਂ ਕਦੋਂ ਲੈਣਾ ਵਾ?
ਦੱਸੋ ਭੁੰਡਿਆ ਕਦੋਂ ਲੈਣਾ ਵਾ?
ਮੈਨੂੰ ਕੀ ਪਤਾ, ਆਪੇ ਦੱਸ ਕੇ ਕਦੋਂ ਲੈਣਾ ਵਾ।
ਓਏ ਆ ਤੁਹਾਡਾ ਚਿੱਟਾ ਵਾ ਨਾ ਟੀਵੀ। ਓਏ ਅਸੀਂ ਰੰਗਦਾਰ ਟੀਵੀ ਲੈਣਾ ਵਾ, ਰੰਗਾਂ ਵਾਲਾ।
ਰੰਗਦਾਰ
ਆਹੋ
ਓਏ ਉਹ ਨਾ ਲਿਓ, ਉਹਦੇ ਰੰਗ ਮੁੱਕ ਜਾਂਦੇ ਆ, ਐਵੇਂ ਕਿਧਰੇ ਰੰਗ ਭਰਾਉਂਦੇ ਫਿਰੋਗੇ।
ਰੰਗ ਜਾਂਦੇ
ਓਏ ਤੈਨੂੰ ਕਾਹਦਾ ਫਿਕਰ ਆ ਰੰਗਾਂ ਦਾ, ਅਸੀਂ ਆਪੇ ਪਵਾ ਲਾਂਗੇ ਰੰਗ। ਪਾਪਾ ਉਹ ਟੈਸ਼ਨ ਬਦਲਣ ਵਾਲੀ ਗੁੱਲੀ ਜੀ ਵੀ ਲੈਣੀ ਆ, ਉਹ ਫੇਰ ਮੈਂ ਆਪਣੇ ਕੋਲ ਹੀ ਰੱਖਿਆ ਕਰ।
ਕੋਈ ਨਹੀਂ ਪੁੱਤ, ਤੂੰ ਹੀ ਰੱਖ ਲਿਆ ਕਰੀ।
ਹਾਂ
ਹੁੰਦਿਆ ਫੇ ਸਾਨੂੰ ਵੜ ਲਿਆ ਕਰੋਗੇ।
ਜਾ ਵੇਖਾਂਗੇ, ਪਿੰਡ 'ਚ ਵਸਿਆ ਨਹੀਂ ਤੇ ਮੰਗਣ ਵਾਲੇ ਪਹਿਲਾਂ ਹੀ ਆ ਗਏ ਆ।
ਮੰਗਲ ਪਹਿਲੇ ਆ ਗਏ।
ਉਹ ਆਈ
ਉਹ ਨਹੀਂ ਆਈ,
ਹੁਣ
ਉਹ ਨਹੀਂ ਆਈ।
ਉਹ ਹੁਣ ਆਈ।
ਉਹ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਇਹਦਾ ਮੂੰਹ ਚੀਨ ਨਾਲ ਕਰ ਦਈਏ
ਉਹ ਇਹ ਕਿਹੜੀ ਤੋਪ ਆ ਕਿ ਚੀਨ ਨਾਲ ਨੂੰ ਕਰ ਦਈਏ?
ਤੇ ਫੇਰ ਇਹਦਾ ਛੱਬੇ ਕੇ ਘਰਾਂ ਵੱਲ ਨੂੰ ਕਰ ਦਿੰਨੇ ਆ।
ਉਹ ਨਾ ਨਾ ਉਹਨੂੰ ਨਾ ਕਰ ਦਿਓ, ਉਹਨਾਂ ਦਾ ਬੁੱਢਾ ਗੰਦ ਬੜਾ ਬਕਦਾ ਜੇ, ਇਹ ਨਾ ਹੋਵੇ ਤੁਹਾਡੇ ਟੀਵੀ ਤੇ ਸਿੱਧਾ ਪ੍ਰਸਾਰਣ ਚੱਲ ਜੇ। ਉਹ ਇੱਧਰ ਨੂੰ ਕਰੋ, ਇੱਧਰ ਨੂੰ।
ਉਹ ਆਈ।
ਉਹ ਕਿੰਨੀ ਕਰੀ ਦੱਸਾਂ ਤੁਹਾਨੂੰ ਕਿ ਨਹੀਂ ਆਈ, ਨਹੀਂ ਆਈ।
ਇੱਧਰ ਨੂੰ ਕਰੋ। ਨਹੀਂ ਆਈ
ਕਿੱਦਾਂ ਚੜੇ ਆ ਟੰਮਨੇ ਦੇ ਕੰਜਰ ਦਾ। ਪਿੰਡ 'ਚ ਲੌਸਮੈਂਟ ਕਰਾ ਦੋ ਕਿ ਭਾਪੇ ਆਡੇ ਨੂੰ ਕਬਜ਼ਿਆ ਤੇ ਉਹਨੂੰ ਅੱਜ ਨਹੀਂ ਆਈ।
ਓ ਕੋਈ ਨਹੀਂ ਕਾਲਿਆ, ਦਫਾ ਮਰਾ ਤੂੰ ਇਹਨਾਂ ਨੂੰ, ਇਹਦੇ ਐਵੇਂ ਬਕਵਾਸ ਕਰਨ ਡਿਆ। ਤੂੰ ਮੈਨੂੰ ਦੱਸ ਅੱਜ ਆਈ ਆ ਕਿ ਨਹੀਂ ਆਈ?
ਉਹ ਭਾਊ ਤੂੰ ਵੀ ਮੁੰਡਿਆਂ ਦੇ ਨਾਲ ਰਲ ਗਿਆ ਵਾ, ਮੈਂ ਉਹਨਾਂ ਵਾਂ ਦਵਾਈ ਲੈ ਕੇ।
ਉਹ ਜਾ ਲੈ ਲੈ।
ਪਾਪਾ ਕਬਜ਼ ਤੇ ਨਬਜ਼ 'ਚ ਕਿੰਨਾ ਕੁ ਫਰਕ ਹੁੰਦਾ ਵਾ?
ਉਹ ਥੋੜਾ ਹੀ ਫਰਕ ਹੁੰਦਾ ਓਏ, ਉਹ ਕਬਜ਼ ਵੀ ਅੜੜ ਕੇ ਚੱਲਦੀ ਆ ਤੇ ਨਬਜ਼ ਵੀ ਅੜੜ ਕੇ ਚੱਲਦੀ ਆ।
ਹਾਂ
ਤਾਈਓ ਸਾਡਾ ਪਾਪਾ ਅੜ ਕੇ ਚੱਲਣ ਡਿਆ ਵਾ।
ਫੌਜੀ ਆ ਗਏ।
ਤੇ ਹੋਰ
ਗੱਲ ਤੇ ਸਹੀ ਆ।
ਫੌਜੀਆ ਕਿੱਦਾਂ?
ਪਾਪਾ ਫੌਜੀ ਆ ਗਿਆ ਈ।
ਓਏ ਸਿਰ ਤੇ ਪਗੜੀ, ਮੂੰਹ ਤੇ ਠਾਠੀ, ਪਾਲਚ ਕਰਕੇ ਬੂਟ ਆ ਗਿਆ।
ਹਾਂ
ਹਾਏ ਮੇਰਾ ਰੰਗਰੂਟ ਆ ਗਿਆ, ਹਾਏ ਮੇਰਾ ਰੰਗਰੂਟ ਆ ਗਿਆ। ਓਏ ਲਿਆਓ ਫੌਜੀ ਨੂੰ, ਪਿਆਓ ਪਾਣੀ ਪੂਣੀ।
ਫੌਜੀ ਅਸੀਂ ਤਾਂ ਤੈਨੂੰ ਸੰਦੇਸ਼ਾ ਵੀ ਨਹੀਂ ਘਲਾਇਆ, ਤੂੰ ਕਿੱਧਰ ਆ ਗਿਆ ਵਾ?
ਉਹ ਮੇਰਾ ਘਰ ਆ, ਮੈਂ ਆਵਾਂ ਨਾ।
ਉਹ ਨਹੀਂ, ਉਹ ਗਾਣਾ ਜਿਹਾ ਨਹੀਂ ਆ, ਸੰਦੇਸੇ ਆਤੇ ਹੈ ਹਮੇ ਤੜਪਾਤੇ ਹੈ ਕਿ ਘਰ ਕਾ।
ਉਹ ਚੁੱਪ ਕਰ ਜੋ, ਆ ਗਿਆ ਵਾਂ ਘਰ। ਹੁਣ ਤੁਹਾਨੂੰ ਤਾਰ ਪਾ ਕੇ ਦੱਸਾਂ। ਉਹ ਤਾਇਆ ਤੂੰ ਸੁਣਾ, ਕੀ ਚੱਲਣ ਡਿਆ ਵਾ?
ਕੀ ਚੱਲਣ ਡਿਆ?
ਓ ਚੱਲਣਾ ਕੀ ਆ ਪੁੱਤ, ਚੰਦਰਕਾਂਤਾ ਚੱਲਣ ਡਈ ਆ।
ਓਏ ਉਹ ਨਹੀਂ ਭਰਾਵਾ, ਲਾਈਫ ਠੀਕ ਚੱਲਣ ਡਈ ਆ।
ਲੈ
ਓ ਲਾਏ ਬਾਰੇ ਤੈਨੂੰ ਫੌਜੀਆ ਕੀ ਦੱਸੀਏ, ਬੱਚ ਸੁੱਟਤਾ ਦੁੱਧੋਂ ਭੱਜ ਗਈ, ਡੇਰੀਆਂ ਦੇ ਧੱਕੇ ਖਾਣ ਡਏ ਆ।
ਉਹ ਸਕੂਲੇ ਵੀ ਚਾਰ ਧੱਕੇ ਖਾ ਲੈਣੇ ਸੀ, ਤੈਨੂੰ ਪਤਾ ਲੱਗਦਾ।
ਉਹਲੇ ਜਾ
ਓਏ ਇਹਨਾਂ ਸਕੂਲੇ ਕੀ ਜਾਣਾ ਵਾ, ਇਹਨਾਂ ਨੂੰ ਟੀਵੀ ਤੋਂ ਵੇਲ ਤੇ ਮਿਲ ਜੇ।
ਟੀਵੀ ਤੇ
ਉਹ ਤਾਇਆ ਵੀ ਤੇਰੇ ਤੇ ਹੀ ਗਿਆ ਵਾ, ਮਾਂ ਪਰ ਧੀ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ।
ਥੋੜਾ ਥੋੜਾ
ਨਾਲੇ ਤੂੰ ਵੀ ਕਿਹੜਾ ਵਾਜੇ ਦਾ ਖਹਿੜਾ ਛੱਡਦਾ ਵਾ।
ਉਹ ਚੱਲ ਇਹ ਤੇ ਮੇਰੇ ਤੇ ਚਲ ਗਿਆ ਤੇ ਆਹ ਕਿਹਦੇ ਤੇ ਗਿਆ ਵਾ?
ਕਾਲੇ
ਮੈਂ ਕਾਲੇ ਤੇ, ਉਹ ਵੀ ਤਾਂ ਤੇਰਾ ਹੀ ਭਰਾ ਵਾ, ਉਹ ਕਿਤੇ ਕਿੱਡਾ ਕੁ ਵਿਗਿਆਨੀ ਆ ਕਿ ਉਹਨੇ ਖੋਜਾਂ ਕੀਤੀਆਂ।
ਓਏ ਫੌਜੀਆ, ਇੱਥੇ ਤੰਦ ਨਹੀਂ, ਇੱਥੇ ਤਾਣੀ ਵਿਗੜੀ ਆ। ਉਹ ਤੂੰ ਦੱਸ, ਦੇਤੀ ਆ ਵੀ ਤੈਨੂੰ ਸਰਕਾਰ ਨੇ ਛੁੱਟੀ?
ਉਹ ਦੇ ਹੀ ਦਿੱਤੀ ਤਾਇਆ, ਨੌਕਰ ਕੀ ਤੇ ਨਖਰਾ ਕੀ।
ਨੌਕਰ ਕੀ ਨਖਰਾ ਕੀ ਨੌਕਰ
ਓਏ ਤੇ ਤੂੰ ਨੌਕਰ ਆ? ਥੋੜੇ ਹੋਣਾ ਤੇ ਸਾਰੇ ਪਿੰਡ 'ਚ ਰੌਲਾ ਪਾਇਆ, ਮੰਗਲ ਫੌਜੀ ਆ, ਮੰਗਲ ਫੌਜੀ ਆ।
ਮੰਗਲ ਫੌਜੀ ਆ।
ਥੋੜਿਆ ਤੁਹਾਡੀ ਤੇ ਬੇਇੱਜ਼ਤੀ ਬੜੀ ਖਰਾਬ ਹੋ ਗਈ।
ਓਏ ਤੇ ਤੂੰ ਸੱਚੀ ਨੌਕਰ ਆ?
ਓਏ ਇਹ ਕੋਈ ਮਾੜਾ ਮੋਟਾ ਨੌਕਰ ਆ? ਓਏ ਜਨਤਾ ਦਾ ਨੌਕਰ ਆ। ਓਏ ਜਿੰਨੇ ਵੀ ਸਰਕਾਰੀ ਨੌਕਰੀਆਂ ਕਰਦੇ ਆ ਨਾ, ਉਹ ਸਾਰੇ ਨੌਕਰੀ ਆ।
ਨੌਕਰ ਨੌਕਰ ਹੀ ਆ,
ਓਏ ਨੌਕਰੀ ਦਾ ਤੇ ਅਰਥ ਹੀ ਨੌਕਰ ਆ।
ਨੌਕਰ ਆ।
ਓ ਛੱਡ ਫੌਜੀਆ, ਇਹਨਾਂ ਨੂੰ ਕੀ ਪਤਾ ਵਾ, ਟੀਵੀ ਤੇ ਵੇਂਹਦੇ ਰਹਿੰਦੇ ਸਾਰੀ ਦਿਹਾੜੀ।
ਬਿਲਕੁਲ ਸਹੀ ਗੱਲ ਹੈ।
ਉਹ ਟੀਵੀ ਤੋਂ ਕੁਛ ਸਿੱਖਿਆ ਵੀ ਜੇ ਕਿ ਨਹੀਂ?
ਟੀਵੀ ਤੋਂ ਇੱਕ ਵਾਧੂ ਗਾਣੇ ਆਉਂਦੇ ਆ।
ਗਾਣੇ, ਉਹ ਚੱਲ ਗਾਣੇ ਸੁਣਾ ਦੋ ਫਿਰ ਫੌਜੀ ਨੂੰ।
ਲਓ ਫਿਰ ਸੁਣੋ। ਧੜਕ ਚੂੜਾ ਧੜਕ ਚੂੜਾ ਟੁੱਟਿਆ ਟੁੱਟਿਆ ਵੇ ਰਾਮ ਦਿਆ, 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 ਧੜਕ ਚੂੜਾ
ਟੁੱਟਿਆ ਵੇ ਰਾਮ ਦਿਆ ਤੜਕ ਚੂੜਾ ਟੁੱਟਿਆ।
ਓਏ ਚੁੱਪ ਕਰਕੇ ਬਹਿ ਜਾ, ਐਡਾ ਤੂੰ
ਟੁੱਟਿਆ।
ਹਲਾ
ਠੱਠਿਆਂ ਵਾਲਾ। ਓਏ ਮੈਂ ਤੇ ਕਿਹਾ ਕੋਈ ਪਰਿਵਾਰਕ ਗੀਤ ਸੁਣਾਓਗੇ, ਤੁਸੀਂ ਚੂੜਾ ਸ਼ੁਰੂ ਕਰਕੇ ਬਹਿ ਗਏ ਜੇ।
ਚੂੜਾ ਸ਼ੁਰੂ ਕਰਕੇ ਪੈ ਗਿਆ।
ਉਹ ਕਿਸੇ ਨੂੰ ਹੀਰ ਹੂਰ ਨਹੀਂ ਆਉਂਦੀ?
ਹੀਰ ਰਾਂਝਾ ਆਉਂਦਾ, ਰਾਂਝਾ ਸੁਣਾ
ਪਾਪਾ ਹੀਰਤ ਨਹੀਂ ਆਉਂਦੀ, ਰਾਂਝਾ ਆਉਂਦਾ ਈ, ਉਹ ਸੁਣਾ ਦੀ ਐ।
ਕੋਈ ਨਹੀਂ, ਰਾਂਝਾ ਸੁਣਾ ਦੇ।
ਦੇ।
ਲਓ ਫਿਰ, ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾਲੇ ਕੱਟਿਓ ਨਾ ਕਾਲਜ ਚੋਂ ਨਾ।
ਇਹ ਮੈਂ ਕਾਲਜ ਚ ਨਾ ਪ੍ਰਿੰਸੀਪਲ ਜੀ, ਹਾਲੇ ਕੱਟੇ ਉਹਨਾਂ ਕਾਲਜ ਚ ਨਾ, ਕਾਲਜ ਚ
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾਲੇ ਕੱਟਿਓ ਨਾ ਕਾਲਜ ਚੋਂ ਨਾ, ਹਾਲੇ ਕੱਟਿਓ ਨਾ ਕਾਲਜ ਚੋਂ ਨਾ।
ਓਏ ਹਾਲੇ ਕਿਉਂ ਨਾ ਕੱਟੀਏ, ਜਦੋਂ ਕਿਸੇ ਦੀ ਧੀ ਭੈਣ ਕੱਢ ਕੇ ਲੈ ਗਿਆ ਉਦੋਂ ਕੱਟਣਾ ਵਾ? ਕੱਟੋ ਰਾਂਝੇ ਦਾ ਨਾਂ, ਭਜਾਓ ਇਹਨੂੰ ਸਕੂਲੋਂ।
ਕੱਟੋ।
ਆਹ ਸਿੱਖਿਆ ਇਹਨਾਂ ਟੀਵੀ ਤੋਂ।
ਟੀਵੀ ਤੋਂ ਸਿੱਖਿਆ।
ਓਏ ਇਹਨਾਂ ਨੂੰ ਟੀਵੀ ਨੇ ਵਿਗਾੜਿਆ ਵਾ।
ਉਹ ਤਾਇਆ ਟੀਵੀ 'ਚ ਚੰਗੀਆਂ ਗੱਲਾਂ ਵੀ ਹੈਗੀਆਂ ਵਾ ਸਿੱਖਣ ਨੂੰ, ਉਹਦੇ ਆਪਣੀ ਮਰਜ਼ੀ ਆ ਨਾ ਆਪਾਂ ਕੀ ਵੇਖਣਾ ਵਾ।
ਟੀਵੀ
ਨਾਲੇ ਇਹਨਾਂ ਨੇ ਗਾਣੇ ਸੁਣੇ ਆ ਤੇ ਗਾਣੇ ਹੀ ਗਾਉਣੇ ਹੁਣ ਇਹਨਾਂ ਨੇ।
ਓਏ ਆਹ ਤੇ ਜੇ ਮੈਨੂੰ ਕਹਿਣ ਡਿਆ ਸੀ ਵੀ ਸਾਨੂੰ ਕੱਲਿਆਂ ਨੂੰ ਟੀਵੀ ਲੈ ਕੇ ਦੇ, ਅਸੀਂ ਨਹੀਂ ਜਾਇਆ ਕਰਨਾ ਸ਼ਰੀਕਾਂ ਵਾਲ ਟੀਵੀ ਵੇਖਣ।
ਤੇ ਕੋਈ ਨਹੀਂ, ਟੀਵੀ ਲੈਣ 'ਚ ਹਰਜ ਵੀ ਕੀ ਆ? ਉਹ ਸ਼ਹਿਰਾਂ 'ਚ ਤੇ ਲੋਕਾਂ ਨੇ ਕੱਲੇ ਕੱਲੇ ਕਮਰੇ 'ਚ ਟੀਵੀ ਲਵਾਇਆ ਵਾ।
ਕੱਲੇ ਕੱਲੇ ਸਹੀ ਗੱਲ,
ਉਹ ਸਾਇੰਸ ਹੁਣ ਬੜੀ ਤਰੱਕੀ ਕਰ ਗਈ ਆ।
ਸਹੀ ਗੱਲ।
ਓਏ ਸਾਇੰਸ ਤਰੱਕੀ ਨਹੀਂ ਕਰ ਗਈ, ਸਾਡੀ ਬਰਬਾਦੀ ਪੱਕੀ ਕਰ ਗਈ ਆ।
ਕੀ ਕਰ ਗਿਆ?
ਉਹ ਪਹਿਲਾਂ ਲੋਕ ਸੱਥਾਂ 'ਚ ਬਹਿੰਦੇ ਹੁੰਦੇ ਸੀ, ਉਹ ਇਹਨਾਂ ਨੇ ਠਾ ਕੇ ਟੀਵੀਆਂ ਗਾੜੀ ਬਾਤੇ।
ਸਹੀ ਗੱਲ, ਸੱਤ ਦਿੰਦੇ ਸੀ। ਬਿਲਕੁਲ।
ਓਏ ਹੁਣ ਜੇ ਕੱਲੇ ਕੱਲੇ ਕਮਰੇ 'ਚ ਟੀਵੀ ਲਾਤਾ ਤੇ ਲੋਕ ਕਿੱਥੇ ਇਕੱਠੇ ਹੋਣਗੇ?
ਕਿੱਥੇ ਹੋਣਗੇ? ਸਹੀ ਗੱਲ।
ਸਹੀ ਗੱਲ ਹੀ ਪਾਪਾ, ਆ ਹੀ ਥੋੜਾ ਜਿਹਾ ਇਹ ਬੜਾ ਟੀਵੀ ਦਾ ਮਾਂ ਜਿਹਾ ਕਰਦਾ ਈ, ਜਦੋਂ ਇਹਨਾਂ ਦੇ ਘਰ ਨਾ ਨਾ ਕੋਈ ਆਇਆ ਫਿਰ ਇਹ ਵੀ ਤਰਸਣਗੇ।
ਥੋੜਾ ਜਿਹਾ। ਸਹੀ ਗੱਲ।
ਓਏ ਜੇ ਦੌਰ ਉਹ ਨਹੀਂ ਨਾ ਰਹੇ ਤੇ ਰਹਿਣੇ ਇਹ ਵੀ ਨਹੀਂ ਆ।
ਹਾਂ,
ਉਹ ਕੀ ਪਤਾ ਆਉਣ ਵਾਲੇ ਟਾਈਮ 'ਚ ਸਾਇੰਸ ਨੇ ਲੋਕਾਂ ਦੇ ਮੱਥੇ 'ਚ ਟੀਵੀ ਨਹੀਂ ਲਾ ਦੇਣਾ।
ਉਹ ਤਾਇਆ ਇਹ ਹਿਸਾਬ ਨਾਲ ਤੇ ਸਾਇੰਸ ਮਨੁੱਖੀ ਏਕਤਾ ਲਈ ਖਤਰਾ ਹੀ ਆ।
ਓਏ ਆਹ ਟੀਵੀ ਵਾਲੇ ਦੌਰ ਚੇਤੇ ਕਰ ਕਰਕੇ ਨਾ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੀ।
ਸਹੀ ਗੱਲ ਹੈ।
ਤਾਇਆ ਫੇ ਖਬਰਦਾਰੀ ਜੇ ਤੂੰ ਉਹਨਾਂ ਨੂੰ ਟੀਵੀ ਲਾ ਕੇ ਦਿੱਤਾ।
ਉਹ ਤਾਂ ਹੈ।
ਕਿਉਂ?
ਉਹ ਭੁੰਡਿਆ ਟੀਵੀ ਕਿਹਦਾ ਵਾ? ਇਹ ਵੀ ਤਾਂ ਤੁਹਾਡਾ ਹੀ ਆ।
ਤੁਹਾਡੇ।
ਸਾਡਾ ਹੀ ਆ।
ਉਹ ਜਿੰਨਾ ਮਜ਼ਾ ਇਕੱਠਿਆਂ ਟੀ.ਵੀ ਵੇਖਣ ਦਾ ਆਉਂਦਾ, ਓਨਾ ਕੱਲਿਆਂ ਕੱਲਿਆਂ ਕਿੱਥੇ?
ਫੇਰ ਆਵਾਜ਼ ਵਧਾਉਣ ਦੋਗੇ?
ਕੋਈ ਨਹੀਂ, ਭਾਵੇਂ ਸਪੀਕਰ ਪਾੜ ਦਿਓ।
ਓਏ ਇਹਨੂੰ ਇੰਨੀਆਂ ਉਹਨਾਂ ਖੁੱਲਾਂ ਦੇ, ਸ਼ਦਾਈ ਹੈਗਾ, ਇਹ ਸੱਚੀ ਪਾੜ ਦੂਗਾ ਈ।
ਉਹ ਹਾਏ ਸਾਡਾ ਫੌਜੀ।
ਓਏ ਆਓ ਮੇਰੇ ਵੀਰ।
ਵੀਰ ਵੀਰ, ਸਾਡੇ ਲਈ ਚੀਜ਼ੀ ਲੈ ਕੇ ਆਇਆ ਵਾਂ।
ਉਹ ਕੋਈ ਨਹੀਂ, ਦੇਨੇ ਆ ਚੀਜ਼ੀ ਵੀ। ਇੱਧਰ ਹੋ ਕੇ ਪਹਿਲਾਂ ABC ਸੁਣਾਓ।
ਤੂੰ ਸਿੱਧਾ ਕਹਿ ਦਫਾ ਜੋ, ਬਹਾਨੇ ਜੇ ਲਾਉਣ ਦੀ ਕੀ ਲੋੜ ਆ?
ਓ ਸੈਣੀ ਪੁੱਤ, ਉਹ ਜਾਓ ਫੌਜੀ ਲਈ ਚਾਹ ਤੇ ਫੜ ਕੇ ਲਿਆਓ।
ਤੇ ਤਾਇਆ ਭੁੰਡੇ ਹੋਣਾਂ ਨੂੰ ਘਲਾ ਦੇ, ਸਾਡੇ ਤੇ ਕੀ ਆਰਡਰ ਜੇ ਮਾਰੀ ਜਾਨਾ ਵਾ।
ਉਹ ਸੈਣੀ, ਤਾਏ ਹੋਣੀ ਕਿਤੇ ਬਗਾਨੇ ਆ? ਨਾਲੇ ਭੂੰਡੇ ਹੋਣੀ ਵੀ ਆਪਣੇ ਭਰਾ ਹੀ ਆ। ਜੇ ਆਪਾਂ ਸ਼ਰੀਕੇਬਾਜ਼ੀ ਨਾ ਨਾ ਛੱਡੀ ਤੇ ਆਉਣ ਵਾਲੇ ਸਮੇਂ 'ਚ ਘਾਟੇ ਖਾਵਾਂਗੇ।
ਓਏ ਏਕਤਾ ਜੀ ਬਾਲਿਆ, ਉਹ ਇਕੱਠੇ ਰਹੋ ਰਲ ਮਿਲ ਕੇ। ਜਾ ਜਾ ਕੇ ਚਾਹ ਲੈ ਗਿਆ ਭੱਜ ਕੇ।
ਜਾ ਜਾ ਫੁੱਲੂ, ਤੂੰ ਵੀ ਜਾ।
ਚੱਲ ਜਾਓ, ਲੈ ਆਓ ਚਾਹ।
ਉਹ ਫੌਜੀਆ, ਤੂੰ ਠਾੜੀ ਖੋਲ ਦੇ ਕਿ ਤੇਰੀ ਬਾਜੀ ਡਿੱਗ ਪੈਂਦੀ ਆ।
ਨਹੀਂ ਨਹੀਂ ਪਾਪਾ, ਮੈਨੂੰ ਲੱਗਦਾ ਤੁਹਾਡੀ ਚੋਂਦੀ ਆ।
ਫੌਜੀਆ, ਤੂੰ ਤਾਂ ਬਿੰਡਾ ਬੜਾ ਗਲ 'ਚ ਪਾਇਆ, ਤੂੰ ਫੌਜੀਆਂ ਦਾ ਕਰੈਕਟਰ ਸੀ।
ਬੜਾ ਵੱਜਦਾ ਵਾ ਵੀ ਤੇਰਾ ਬਿੰਡਾ।
ਤਾਇਆ, ਮੈਂ ਲਾਇਆ ਹਿਸਾਬ, ਤੁਹਾਡੇ ਕੋਲ ਵੀ ਡਿਸਪਲਿਨ ਨਹੀਂ ਹੈਗਾ।
ਤੇ ਕੋਈ ਨਹੀਂ, ਹੁਣੇ ਮੰਗਾ ਲੈਨੇ ਆ। ਜਾ ਭੁੰਡਿਆ, ਫੜ ਕੇ ਲਿਆ ਡਿਸ ਪਿਸ।
ਉਹ ਰਹਿਣ ਦੇ ਓਏ, ਨੌਨਸੈਂਸ ਜਨਾਉਣ ਤੇ।
ਓਏ ਆ ਕੀ ਆ?
ਓਏ ਅੰਗਰੇਜ਼ੀ ਦੀ ਗਾਲ ਹੁੰਦੀ ਆ।
ਓਏ ਆਹ ਕਿਹੜੀ ਗਾਲ ਆ? ਗਾਲ ਤੇ ਪੰਜਾਬੀ ਚ ਆ, ਕੱਢਣ ਵਾਲੇ ਦਾ ਮੂੰਹ ਭਰਦਾ।
ਖਾਣ ਵਾਲੇ ਦਾ ਢਿੱਡ।
ਉਹ ਫੌਜੀਆ, ਅੰਗਰੇਜ਼ੀ ਵਾਲੀਆਂ ਗਾਲਾਂ ਫੌਜ 'ਚ ਹੀ ਕੱਢਿਆ ਕਰ। ਓਏ ਸਾਡਾ ਤਾਂ ਜੀਣਾ ਮਰਨਾ ਪੰਜਾਬੀ ਨਾਲ ਹੀ ਆ। ਉਹ ਲੈ ਉਹ ਚਾਹ ਵੀ ਆ ਗਈ ਜੇ।
ਚਾਹ।
ਆ ਫੜੋ ਵੀ ਫੜੋ।
ਪਾਪਾ ਲੈ ਲਾ।
ਓ ਬਾਕੀ ਫੌਜੀਆ ਗੁੱਸਾ ਨਾ ਕਰੀਂ, ਓ ਤੇਰਾ ਦਿਲ ਪਰਚਾਵਾ ਕਰਦੇ ਹਾਂ, ਇੰਨੇ ਚਿਰ ਬਾਅਦ ਤੇ ਆਇਆ ਵਾਂ ਤੂੰ, ਮਨ ਲਵਾਉਂਦੇ ਸੀ ਮੁੰਡੇ ਤੇਰਾ।
ਕੋਈ ਨਹੀਂ ਕੋਈ ਨਹੀਂ ਤਾਇਆ।
ਹਾਂ।
ਪਾਪਾ, ਓਏ ਉਧਰ ਪਤਾ ਨਹੀਂ ਕੀ ਕਰਤਾ ਇਹ ਟੀ.ਵੀ ਨੂੰ।
ਓਏ ਭੁੰਡਿਆ, ਕੀ ਕਰਤਾ ਟੀ.ਵੀ ਨੂੰ? ਇਹਨਾਂ ਨੂੰ ਦੰਦਲਾਂ ਹੀ ਪਵਾਤੀਆਂ ਈ।
ਕੁਛ ਨਹੀਂ ਪਾਪਾ, ਮੈਂ ਕਿਹਾ ਸਵੇਰ ਦੇ ਖਪਣ ਡੇ ਆ, ਚਾਹ ਹੀ ਪਿਆ ਦਈਏ।
ਓਏ ਇਹਨਾਂ ਨੂੰ ਚਾਹ ਪਿਆਉਣ ਹੈ, ਵਾਢੀ ਕਰਦੇ ਆਏ ਸੀ।
ਉਹ ਭੂੰਡਿਆ, ਕੀ ਕਰਦਾ ਸਾਡੇ ਟੀ.ਵੀ ਨੂੰ? ਤੂੰ ਤਾਂ ਚੀਕਾਂ ਕਢਾਤੀਆਂ।
ਉਹ ਕੋਈ ਨਹੀਂ ਕੋਈ ਨਹੀਂ, ਹੋ ਜਾਣਾ ਠੀਕ। ਚਾਹ ਤੱਤੀ ਨਾ, ਮੈਨੂੰ ਲੱਗਦਾ ਵਾਧਾ ਘਾਟਾ ਹੋ ਗਿਆ।
ਤਾਇਆ, ਮੈਨੂੰ ਸਹੁੰ ਈ ਤੇਰੀ, ਜੇ ਮੈਂ ਇਹਨੂੰ ਛੱਡਿਆ ਤੇ।
ਓਏ ਮੈਨੂੰ ਵੀ ਸਹੁੰ ਆ, ਮੈਂ ਤੈਨੂੰ ਨਹੀਂ ਛੱਡਣਾ ਜੇ ਤੂੰ ਇਹਨੂੰ ਛੱਡਿਆ ਤੇ।
ਪਾਪਾ, ਕੀ ਇਹਦਾ ਮਤਲਬ ਭਲਾਈ ਦਾ ਕੋਈ ਜ਼ਮਾਨਾ ਨਹੀਂ?
ਓ ਖਲੋ ਜਾ ਜਰਾ, ਤੈਨੂੰ ਤਾਂ ਅਸੀਂ ਦੱਸਦੇ ਆ।
ਦੋਸਤੋ, ਦੱਸੋ ਕਿਵੇਂ ਲੱਗੀ ਵੀਡੀਓ ਤੇ ਕਮੈਂਟ ਕਰਕੇ ਜਾਇਓ ਕੀ ਨੋਟ ਕੀਤਾ, ਕੀ ਨਹੀਂ ਕੀਤਾ, ਠੀਕ ਹੈ? ਸਹੀ ਗੱਲ ਹੈ, ਗੱਲਾਂ ਵਿੱਚ ਕੋਈ ਸਮਝਣ ਵਾਲੀਆਂ ਨੇ, ਹੈ ਨਾ? ਸਾਰਾ ਕੁਝ ਜਿਹੜਾ ਕਿ ਹੁਣ ਜਿੰਨਾ ਜਿੰਨਾ ਕੋਈ ਵੀ ਆ ਰਿਹਾ, ਸਾਰਾ ਕੁਝ ਖੋ ਰਿਹਾ ਸਾਡੇ ਤੋਂ ਨਾ। ਜਿਵੇਂ ਇਕੱਠੇ ਬਹਿ ਕੇ ਟੀ.ਵੀ ਵੇਖਦੇ ਸੀ, ਹੁਣ ਨਹੀਂ ਵੇਖ ਸਕਦੇ। ਚਲੋ ਲਾਈਕ ਕਰਕੇ ਜਾਇਓ, ਜਿਹੜੇ ਪਹਿਲੀ ਵਾਰ ਆਏ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ? ਸਬਸਕ੍ਰਾਈਬ।